ਇਹ ਕਬੱਡੀ ਜਿਹੜੀ ਆ, ਇਹ ਅਹ, ਟੀਕਾ ਜਾਂ ਕੋਈ ਨਸ਼ੇ ਵਰਤ ਕੇ ਖੇਡਦੇ ਆ। ਜੇ ਦੋ ਚਾਰ ਮਿੰਟ ਨਾ ਖੇਡਣ ਇਹ, ਦਸ ਮਿੰਟ ਲੇਟ ਹੋ ਜਾਣ, ਫੁੜਕ ਜਾਂਦੇ।
ਹਾਂਜੀ, ਅਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਹਿਜ਼ਾਦ ਅਲੀ ਸ਼ਾਹ ਜੀ। ਮੈਂ ਇੱਕ ਠੋਕ ਕੇ ਕਹਿਣਾ, ਜਿੱਥੇ ਮਰਜ਼ੀ ਕਹਿਣਾ ਵੀ ਐਨੀ ਟਾਈਮ ਜਿੱਥੇ ਮਰਜ਼ੀ, India, Canada, England, Australia, New Zealand, World Cup, normal match ਪਿੰਡ ਬਾਰ ਦੇ, ਐਨੀ ਟਾਈਮ ਡਰੱਗ ਟੈਸਟ ਕਰ ਲਿਓ, ਤੁਹਾਨੂੰ ਇੱਕ ਪਰਸੈਂਟ ਵੀ ਦਿਖ ਜਾਊਗਾ ਨਾ, ਇੱਕ ਪਰਸੈਂਟ ਵੀ, ਤੇ ਕਬੱਡੀ ਸਾਰੀ ਜ਼ਿੰਦਗੀ ਨਹੀਂ ਖੇਡਦਾ, ਠੀਕ ਹੈ ਨਾ? ਕਿਹੜੇ ਪਲੇਅਰਾਂ ਦੀ ਇਹ ਗੱਲ ਕਰ ਰਹੇ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਪਲੇਅਰਾਂ ਦੀ ਗੱਲ ਕਰ ਰਹੇ ਆ, ਕਿਹੜਾ ਡਰੱਗ, ਕਿਹੜਾ ਟੀਕਾ ਜਿਹੜਾ ਲਾ ਕੇ ਖੇਡਦੇ ਨੇ ਯਾਰ ਬੰਦੇ। ਸਾਡਾ ਸਾਰਾ ਟੱਬਰ, ਸਾਰੀ ਸਾਰੀ ਫੈਮਿਲੀ ਕਬੱਡੀ 'ਚ ਇੱਦਾਂ ਹੀ ਜ਼ਿੰਦਗੀ ਲੰਘ ਗਈ ਸਾਰਿਆਂ ਦੀ। ਫਿਰ ਵੱਡਾ ਭਰਾ, ਫਿਰ ਮਲੂਕ ਉਸਤਾਦ, ਫਿਰ ਫਰਿਆਦ ਉਸਤਾਦ, ਫਿਰ ਮੈਂ, ਮੇਰੇ ਭਾਣਜੇ, ਮੇਰੇ ਭਤੀਜੇ ਸਾਰੇ ਖੇਡ ਰਹੇ ਨੇ ਯਾਰ। ਮੈਂ ਚਾਹੁੰਦਾ ਵੀ ਕਿਹੜਾ ਡਰੱਗ ਆ ਇੱਦਾਂ ਦਾ, ਕਿਹੜਾ ਕੌਣ ਆ ਇੱਦਾਂ, ਕਿਹੜੀ ਕਬੱਡੀ ਆ, ਮੈਂ ਵੀ ਲਾ ਕੇ ਖੇਡਾਂ ਯਾਰ। ਸਾਰੇ ਲਾ ਕੇ ਖੇਡਣ ਜਿਹੜੇ ਜੇ ਸੁਪਰਸਟਾਰ ਬਣ ਜਾਣ। ਸਾਰੀ ਦੁਨੀਆ ਖੇਡਣ ਲੱਗ ਪਈ ਇਹੋ ਜਿਹੇ ਨਸ਼ਾ ਜੇ ਕਰਕੇ ਖੇਡ ਹੁੰਦੀ ਕਬੱਡੀ। ਉਹ ਦ- ਦਸੰਬਰ ਜਨਵਰੀ ਦੇ ਮਹੀਨੇ ਕੋਈ ਚੱਪਲ ਲਾ ਕੇ ਜਾਵੇ ਤੇ ਖਾਧਾ ਪੀਤਾ ਵੀ ਲਿੱਥ ਜਾਂਦਾ ਸਾਰਾ ਕੁਛ ਯਾਰ। ਅਸੀਂ ਨੰਗੇ ਪਿੰਡੇ ਖੇਡਦੇ ਆ, ਕਿਹੜਾ ਨਸ਼ਾ ਉੱਥੇ ਯਾਰ, ਕਿੱਦਾਂ ਦੀ। ਸਾਲਾ ਦਿਲ ਨੂੰ ਬਹੁਤ ਠੇਸ ਪਹੁੰਚਿਆ ਯਾਰ। ਸਾਰਾ ਕੁਛ ਕਬੱਡੀ ਨੇ ਦਿੱਤਾ ਹੈ, ਜੋ ਕੁਛ ਰਗ ਰਗ 'ਚ ਕਬੱਡੀ ਆ। ਅਸੀਂ ਕਬੱਡੀ ਬਾਰੇ ਇੱਦਾਂ ਮਾੜਾ ਸੁਣ ਨਹੀਂ ਸਕਦੇ ਜੀ, ਨਾ ਸਾਤੋਂ ਸੁਣ ਹੁੰਦਾ ਨਾ। ਜਦੋਂ ਮਰਜ਼ੀ ਐਨੀ ਟਾਈਮ ਸਾਜੀ ਸ਼ਕਰਪੁਰੀਆ, ਜਦੋਂ ਮਰਜ਼ੀ ਟੈਸਟ ਲੈ ਲਿਓ, ਐਨੀ ਟਾਈਮ ਕਿਸੇ ਵੀ ਟੂਰਨਾਮੈਂਟ ਤੇ ਇੱਕ ਪਰਸੈਂਟ ਵੀ ਡਰੱਗ ਆ ਗਿਆ, ਫਿਰ ਕਹਿ ਦਿਓ। ਪਤਾ ਨਹੀਂ ਕਿਹੜੀ ਕਬੱਡੀ ਦੀ ਗੱਲ ਕਰ ਰਹੇ ਨੇ, ਕਿਹੜੀ ਕਬੱਡੀ ਇਹਨਾਂ ਨੇ ਖੇਡੀ ਆ ਜਾਂ ਖਿਡਾਈ ਆ, ਕਿਹੜੇ ਡਰੱਗ ਦੀ ਗੱਲ ਕਰ ਰਹੇ ਆ।